Hello YouTube family, hope ਕਿ ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ। ਸੋ ਸਭ ਤੋਂ ਪਹਿਲਾਂ ਅੱਜ ਮੇਰਾ ਤੀਜਾ ਦਿਨ ਹੈਗਾ ਨਾਨਕੇ। ਇੱਧਰ ਮੰਮੀ ਬਣਾ ਰਹੇ ਸੀਗੇ ਆਪਣਾ, ਪਿਛਲੇ ਵਲੌਗ 'ਚ ਤੁਸੀਂ ਦੇਖਿਆ ਹੀ ਹੋਣਾ, ਮਹਿੰਦੀ ਸ਼ਹਿੰਦੀ ਆਪਾਂ ਲਾ ਚੁੱਕੇ ਸੀਗੇ। ਵੈਸੇ ਮੰਮੀ ਨਹੀਂ ਠੀਕ ਹੈਗੀ, ਜਿਹਦੇ ਕਰਕੇ ਮੈਂ ਆਈ ਸੀਗੀ ਇਹਨਾਂ ਦੇ ਕੋਲ ਕੁਛ ਦਿਨ ਦੇ ਲਈ। ਤਾਂ ਚਲੋ ਸਾਰਾ ਕੰਮ ਮੈਂ ਕਰਦੀ ਵੀ ਹਾਂ ਅਤੇ ਮੈਨੂੰ ਸਿਖਾਉਂਦੇ ਵੀ ਨੇ ਮੰਮੀ, ਮੇਰੇ ਨਾਲ ਹੈਲਪ ਵੀ ਕਰਵਾਉਂਦੇ ਨੇ। ਸੋ ਸਭ ਨੂੰ ਦੱਸਣਾ ਚਾਹੁੰਦੀ ਹਾਂ, ਜਿੱਦਾਂ ਕਿ ਪਾਣੀ ਬਣਾਉਣਾ ਮੈਂ ਅਸਲ 'ਚ ਤਾਂ ਅੱਜ ਸਿੱਖਿਆ। ਮੰਮੀ ਨੇ ਮੈਨੂੰ ਹਰੇਕ ਗੱਲ ਸਮਝਾਈ ਹੈ ਕਿ ਆਪਣਾ ਬਰਫ਼ ਫ ਆਪਣਾ ਉੱਪਰ ਨਹੀਂ ਸੈਲਫ 'ਤੇ ਤੋੜਨੀ ਹੈਗੀ ਕਿ ਇਹਨੂੰ ਪੋਣੇ 'ਚ ਪਾ ਕੇ ਸਾਈਡ 'ਤੇ ਤੋੜ ਦੇਣਾ, ਚਾਹੇ ਛੋਟੇ ਛੋਟੇ ਪੀਸ ਕਰਕੇ ਆਪਣਾ ਪੀਸ ਕਰਕੇ ਬਰਫ਼ ਦੇ ਪਾਉਣੇ ਆ ਪਾਣੀ ਦੇ ਵਿੱਚ। ਡਾਇਰੈਕਟਲੀ ਆਪਾਂ ਬਰਫ਼ ਦਾ ਡੋਂਗਾ ਨਹੀਂ ਪਾਵਾਂਗੇ ਇਹਦੇ ਵਿੱਚ, ਹੈ ਨਾ। ਤਾਂ ਬਹੁਤ ਕੁਛ ਗੱਲਾਂ ਵੀ ਸਿੱਖਣ ਨੂੰ ਮਿਲਦੀਆਂ ਆ ਮੈਨੂੰ, ਖਾਸ ਕਰਕੇ ਜਦੋਂ ਮੈਂ ਨਾਨਕੇ ਆ ਜਾਵਾਂ। ਜਿਹੜੇ ਕਹਿੰਦੇ ਆ ਨਾ ਦੀਦੀ ਹਾਂ ਹਾਂ ਨਾਨਕੇ ਤਾਂ ਆਪਣੇ ਵਰਗੇ ਕੰਮ ਹੀ ਜਾਂਦੇ ਆ, ਮੈਂ ਸਭ ਨੂੰ ਦੱਸਣਾ ਚਾਹੁੰਦੀ ਹਾਂ ਬਾਈ ਮੇਰੇ ਨਾਨਕੇ ਤਾਂ ਮੈਂ ਜਦੋਂ ਆ ਜਾ ਨਾਨੀ ਕੁਛ ਨਾ ਕੁਛ ਸਿਖਾਉਂਦੇ ਹੀ ਰਹਿੰਦੇ ਆ। ਪਰ ਬਹੁਤ ਕੁਛ ਮੈਂ ਸੱਚ ਦੱਸਾਂ ਨਾ, ਤੁਸੀਂ ਮੰਨਣਾ ਨਹੀਂ, ਰੋਟੀਆਂ ਪਕਾਉਣੀਆਂ ਵੀ ਮੈਂ ਆਪਣੇ ਨਾਨਕੇ ਘਰ ਤੋਂ ਹੀ ਸਿੱਖੀਆਂ, ਕਿਉਂਕਿ ਮੈਂ ਬਚਪਨ ਤੋਂ ਇੱਥੇ ਜ਼ਿਆਦਾ ਰਹਿੰਦੀ ਸੀਗੀ। ਆਪਣਾ ਲੋਕਡਾਊਨ ਸੀ ਪਿਛਲੇ ਪਿੱਛੇ ਜਾਂ ਹੈ ਨਾ, ਤਾਂ ਉਸ ਟਾਈਮ ਮੈਂ ਸਾਰਾ ਸਾਲ ਇੱਥੇ ਹੀ ਰਹੀ ਸੀ, ਜ਼ਿਆਦਾ ਨਾਨਕੇ ਹੀ ਰਹੀ ਹਾਂ ਮੈਂ। ਤਾਂ ਉਸ ਤੋਂ ਬਾਅਦ ਜਿਵੇਂ ਲਾ ਲਓ ਮੇਰੀ ਨੌਵੀਂ ਦਸਵੀਂ ਦੀ ਪੜ੍ਹਾਈ ਜਦੋਂ ਸੀਗੀ, ਉਸ ਟਾਈਮ ਮੈਂ ਆਪਣਾ ਪਿੰਡ ਰਹਿਣਾ ਸਟਾਰਟ ਕੀਤਾ ਸੀਗਾ। ਅਤੇ ਇੱਧਰ ਤੁਸੀਂ ਦੇਖ ਸਕਦੇ ਹੋ, ਪਾਣੀ ਬਣਾਉਣ ਤੋਂ ਬਾਅਦ ਮੈਂ ਪੀਊਂਗੀ। ਤੁਸੀਂ ਮੇਰੀ ਹਾਲਤ ਚੈੱਕ ਕਰ ਹੀ ਸਕਦੇ ਹੋ ਕਿ ਹਾਲੇ ਕੁਛ ਟਾਈਮ ਪਹਿਲਾਂ ਹੀ ਮੈਂ ਨਹਾਈ ਸੀ ਅਤੇ ਇੰਨਾ ਮਤਲਬ ਗਰਮੀ ਲੱਗ ਰਹੀ ਸੀ, ਜਿਹਦੇ ਕਰਕੇ ਹਾਲਤ ਬਸ ਪਾਣੀ ਪੀਤੀ ਚੱਲੋ, ਪਾਣੀ ਪੀਤੀ ਚੱਲੋ। ਸੋ ਅੱਜ ਕਿੰਨੇ ਟਾਈਮ ਬਾਅਦ ਕੁਛ ਖਾਣ ਨੂੰ ਜੀਅ ਕਰ ਰਿਹਾ ਸੀ। ਮੈਂ ਸੋਚਿਆ ਮੇਰੀ ਤਾਂ ਇੱਕ ਚੀਜ਼ ਹੀ ਤੁਹਾਨੂੰ ਪਤਾ ਪਸੰਦ ਹੈ, ਮੈਗੀ ਪਸੰਦ ਆ, ਆਪਾਂ ਅੱਜ ਬਣਾਵਾਂਗੇ ਜੀ ਮੈਗੀ। ਸੋ ਮੈਗੀ ਵੀ ਪਾਣੀ ਕਹਿੰਦੇ ਜ਼ਿਆਦਾ ਗਰਮ ਹੋ ਗਿਆ ਸੀ, ਜਿਹਦੇ ਕਰਕੇ ਨਾ ਵੀ ਇੱਕ ਮੈਗੀ ਇਹ ਵਾਲੀ ਮੈਨੂੰ ਨਾ ਸਹੀ ਨਹੀਂ ਲੱਗੀ ਹੈਗੀ ਕਿ ਮੈਂ ਮੈਗੀ 'ਚ ਜਿਵੇਂ ਕਹਿ ਸਕਦੇ ਹਾਂ ਜਿਹੜੀ ਮੈਂ ਇੱਦੋਂ ਪਹਿਲਾਂ ਬਣਾਉਂਦੀ ਉਹ ਮੈਗੀ ਕੁਛ ਕੁਛ ਮੈਂ ਮੈਗੀ ਕਹਿ ਸਕਦੀ ਹਾਂ, ਹੈ ਨਾ। ਸਭ ਨੂੰ ਮੈਂ ਮੈਸੇਜ ਦੇਣਾ ਚਾਹੁੰਦੀ ਹਾਂ, ਤੁਸੀਂ ਵੀ ਆਪਣਾ ਦੇਖ ਕੇ ਬਣਾਇਆ ਕਰੋ। ਤਾਂ ਮੈਗੀ ਵੈਸੇ ਮੈਂ ਮਤਲਬ ਕਿ ਪਹਿਲਾਂ ਵਰਗੀ ਨਹੀਂ ਨਿਕਲੀ। ਇੱਦੋਂ ਪਹਿਲਾਂ ਜਿਹੜੀ ਮੈਂ ਰੈਸਪੀ ਬਣਾਈ ਹੈ ਮੈਗੀ ਦੀ, ਹੈ ਨਾ, ਉਹਦੇ ਵਿੱਚ ਬਹੁਤ ਵਧੀਆ ਸੀਗੀ, ਉਬਲੀ ਵੀ ਬਹੁਤ ਵਧੀਆ ਸੀ। ਇਹ ਮੈਗੀ ਬਹੁਤ ਜਿਵੇਂ ਕਹਿ ਸਕਦੇ ਕਿ ਜਦੋਂ ਉਬਾਲਾ ਦਿੱਤਾ ਸੀ ਨਾ, ਟੁੱਟ ਜੇ ਰਹੇ ਸੀਗੇ, ਉਹ ਮੈਗੀ ਟੁੱਟ ਰਹੀ ਸੀਗੀ। ਫਿਰ ਵੀ ਮੈਂ ਉਬਾਲ ਲਿਆ। ਚਲੋ ਮੈਂ ਇਹ ਨਹੀਂ ਕਹਿੰਦੀ ਮੈਂ ਪੂਰੀ ਤਰ੍ਹਾਂ ਚੈੱਕ ਕੀਤਾ ਸੀ, ਐਕਸਪਾਇਰ ਸਭ ਕੁਛ ਠੀਕ ਸੀ ਮੈਗੀ ਦਾ ਵੈਸੇ ਤਾਂ, ਪਰ ਪਾਊਚ ਮੈਂ ਕਹਿ ਸਕਦੀ ਹਾਂ ਵੀ ਜਿਵੇਂ ਛੋਟੇ ਪੈਕਟ ਵਿੱਚ ਮੈਗੀ ਇਹ ਵਾਲੀ ਆਈ ਸੀ ਜੀ। ਮੈਂ ਤਿੰਨ ਚਾਰ ਪੈਕਟ ਉਬਾਲ ਲਏ ਸੀਗੇ। ਉਬਾਲਣ ਤੋਂ ਬਾਅਦ ਉਸ ਤੋਂ ਬਾਅਦ ਮੈਂ ਪਿਆਜ਼ ਸਭ ਕੁਛ ਕੱਟ ਕੀਤਾ, ਕੜਾਹੀ ਰੱਖੀ ਅਤੇ ਆਪਣਾ ਬਣਾਉਣਾ ਸਟਾਰਟ ਕੀਤਾ। ਸਭ ਤੋਂ ਪਹਿਲਾਂ ਮੈਂ ਤੇਲ ਪਾਇਆ, ਉਸ ਤੋਂ ਬਾਅਦ ਮੈਂ ਜਿਹੜੇ ਆਲੂ ਪਿਆਜ਼ ਕੱਟੇ ਸੀਗੇ। <laughs> ਮੈਨੂੰ ਜ਼ਿਆਦਾਤਰ ਕਹਿੰਦੇ ਦੀਦੀ ਆਲੂ ਕੌਣ ਪਾਉਂਦਾ ਮੈਗੀ ਦੇ ਵਿੱਚ? ਦੇਖੋ ਆਪਣੇ ਟੇਸਟ ਦੇ ਅਕੋਰਡਿੰਗ ਹੈ ਨਾ, ਮੈਨੂੰ ਵਧੀਆ ਲੱਗਦੇ ਆ ਖਾਣੇ ਆਲੂ, ਆਲੂ ਮੇਰੇ ਫੇਵਰੇਟ ਆ। ਮੈਂ ਜ਼ਿਆਦਾ ਵੀ ਨਹੀਂ ਖਾਂਦੀ, ਮਤਲਬ ਕਿ ਹਰੇਕ ਚੀਜ਼ 'ਚ ਆਲੂ ਹੋਣ ਮੈਨੂੰ ਉਹ ਚੀਜ਼ ਵਧੀਆ ਲੱਗਦੀ, ਬੇਸ਼ੱਕ ਥੋੜ੍ਹੇ ਹੀ ਹੋਣ ਹੈ ਨਾ, ਪਰ ਹੋਣ ਜ਼ਰੂਰ। ਇੱਕ ਵਾਰੀ ਤਾਂ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ ਵੀ ਮੈਂ ਮੰਮੀ ਨੇ ਸਬਜ਼ੀ ਸਬਜ਼ੀ ਮੂਲੀਆਂ ਦੀ ਬਣਾਈ ਸੀਗੀ ਆਪਣਾ ਤਰੀ ਵਾਲੀ, ਹੈ ਨਾ। ਮੈਂ ਤਾਂ ਆਲੂ ਸਮਝ ਕੇ ਖਾ ਗਈ ਸੀ, ਨਹੀਂ ਤਾਂ ਮੈਂ ਮੂਲੀਆਂ ਖਾਂਦੀ ਨਹੀਂ ਹੁੰਦੀ। ਸੋ ਡਾਇਰੈਕਟਲੀ ਉਸ ਤੋਂ ਬਾਅਦ ਕਹਿੰਦੇ ਮੈਂ ਮੈਗੀ ਬਣਾਉਣਾ ਸਟਾਰਟ ਕੀਤਾ। ਸਾਰੀਆਂ ਲਾਈਟਾਂ ਬੰਦ ਸੀਗੀਆਂ, ਤਾਂ ਹਨੇਰੇ ਵਿੱਚ ਮੈਂ ਆਪਣਾ ਕੈਮਰਾ ਇੱਕ ਤਾਂ ਇੱਕ ਹੱਥ ਨਾਲ ਤਾਂ ਵਲੋਗਿੰਗ ਕਰ, ਮੰਮੀ ਪਾਪਾ ਹੈ ਨਾ ਵੀ ਇਹਨਾਂ ਨੂੰ ਨਹੀਂ ਵਲੋਗ ਬਣਾਉਣਾ ਆਉਂਦਾ, ਵੀ ਜਿਵੇਂ ਨਾਨਾ ਨਾਨੀ ਲਾ ਲਓ ਹੈ ਨਾ।
ਹਾਂਜੀ, ਦੇਖੋ ਜਿਵੇਂ ਕਿ।
ਚਲੋ ਫਿਰ ਵੀ ਆਪਾਂ ਮੈਂ ਕਦੇ ਕਿਹਾ ਨਹੀਂ ਹੈਗਾ ਗਾ, ਕਿਉਂਕਿ ਮੇਰਾ ਖੁਦ ਦਾ ਕੰਮ ਹੈ ਤਾਂ ਆਪਾਂ ਮਿਹਨਤ ਵੀ ਖੁਦ ਕਰਾਂਗੇ। ਸੋ ਮਿਹਨਤ ਲੱਗਦੀ ਹੈ ਹਰੇਕ ਕੰਮ 'ਤੇ, ਹੈ ਨਾ। ਇੱਕ ਹੱਥ ਨਾਲ ਮੈਂ ਆਪਣਾ ਕੈਮਰਾ ਫੜਿਆ ਹੋਇਆ ਸੀ, ਦੂਸਰੇ ਹੱਥ ਨਾਲ ਮੈਂ ਸਾਰਾ ਕੰਮ ਵੀ ਕਰ ਰਹੀ ਸੀ, ਆਪਣਾ ਰੂਟੀਨ ਲਾ ਲਓ ਸ਼ੇਅਰ ਕਰ ਰਹੀ ਹਾਂ, ਇੱਕ ਰੈਸਪੀ ਸ਼ੇਅਰ ਕਰ ਰਹੀ ਹਾਂ। ਤਾਂ ਵੈਸੇ ਮੈਗੀ ਦੇ ਰਿਲੇਟਡ ਮੇਰੇ ਹੋਰ ਵੀ ਵਲੋਗ ਹੈਗੇ ਆ, ਹੈ ਨਾ। ਤਾਂ ਮੈਗੀ ਮੈਂ ਇਹ ਨਹੀਂ ਕਹਿੰਦੀ ਕਿ ਮੈਗੀ ਸਹੀ ਨਹੀਂ, ਮੈਗੀ ਸਹੀ ਸੀ, ਪਰ ਪਾਊਚ ਛੋਟੇ 'ਚ ਆਈ ਸੀ, ਜਿਹਦੇ ਕਰਕੇ ਮੈਂ ਜਦੋਂ ਉਬਾਲਿਆ ਸੀ ਨਾ। ਸੋ ਹਾਂਜੀ ਐਵਰੀਵਨ, ਮੈਂ ਆਪਣਾ ਇੱਕ ਇੱਕ ਦੇਖੋ ਤੁਸੀਂ ਮੇਰਾ ਨਾ ਫਰੰਟ ਦਾ ਕੈ ਮਤਲਬ ਫਰੰਟ ਦਾ ਨਹੀਂ ਸੀ ਔਨ, ਮੈਂ ਆਪਣਾ ਬੈਕ ਸਾਈਡ ਤੋਂ ਕੈਮਰਾ ਔਨ ਕੀਤਾ ਹੋਇਆ ਸੀ ਫੋਨ ਦਾ, ਤਾਂ ਉਹ ਮਤਲਬ ਮੈਂ ਆਪਣਾ ਉਸ ਹਿਸਾਬ ਨਾਲ ਹੀ ਸੈਲਫੀ ਸਟਿੱਕ 'ਤੇ ਕੀਤਾ ਹੋਇਆ ਸੀ ਸੈੱਟ। ਸਭ ਤੋਂ ਪਹਿਲਾਂ ਮੈਂ ਮੈਗੀ ਨੂੰ ਉਬਾਲਿਆ, ਉਹਨੂੰ ਚੰਗੀ ਤਰ੍ਹਾਂ ਵਾਸ਼ ਕੀਤਾ। ਮੈਗੀ ਉਬਾਲਣ ਤੋਂ ਬਾਅਦ ਮੈਂ ਛਾਨਣੀ ਵਿੱਚ ਉਹਨੂੰ ਚੰਗੀ ਤਰ੍ਹਾਂ ਮਤਲਬ ਕਿ ਉਹਦਾ ਪਾਣੀ ਸਾਰਾ ਸਾਫ਼ ਕਰ ਲਿਆ, ਠੰਡੇ ਪਾਣੀ ਨਾਲ ਮੈਗੀ ਨੂੰ ਚੰਗੀ ਤਰ੍ਹਾਂ ਧੋਤਾ। ਉਸ ਤੋਂ ਬਾਅਦ ਮੈਂ ਕੜਾਹੀ ਦੇ ਵਿੱਚ ਆਲੂ ਪਿਆਜ਼ ਨੂੰ ਆਪਣਾ ਤੇਲ ਪਾ ਕੇ, ਤੇਲ ਗਰਮ ਕਰਕੇ ਉਸ ਤੋਂ ਬਾਅਦ ਚੰਗੀ ਤਰ੍ਹਾਂ ਭੁੰਨ ਰਹੀ ਸੀ ਕਿ ਜਦੋਂ ਆਪਣਾ ਰੈੱਡ ਕਹਿ ਸਕਦੀ ਹਾਂ ਕਿ ਜਦੋਂ ਪੱਕ ਜਾਣਗੇ ਆਲੂ ਪਿਆਜ਼। ਉਸ ਤੋਂ ਬਾਅਦ ਮੈਂ ਸਾਰਾ ਮਸਾਲਾ, ਛੋਟੀ ਜਿਹੀ ਪਲੇਟ ਸੀ ਨੀਚੇ ਜਿਹਦੇ ਵਿੱਚ ਮੈਗੀ ਮਸਾਲਾ, ਸਾਰਾ ਮਸਾਲਾ ਮੈਂ ਪਾ ਦਿੱਤਾ ਸੀਗਾ। ਸੋ ਉਸ ਤੋਂ ਬਾਅਦ ਕਹਿੰਦੇ ਮੈਂ ਆਪਣਾ ਮਸਾਲਾ ਪਾਉਣ ਤੋਂ ਬਾਅਦ ਮੈਗੀ ਨੂੰ ਵੀ ਪਾ ਦਿੱਤਾ ਸੀ। ਉਸ ਤੋਂ ਬਾਅਦ ਮੈਂ ਕੜਛੀ ਨਾਲ ਮਤਲਬ ਕਿ ਉਹਨੂੰ ਮਿਕਸ ਕਰਕੇ ਅਤੇ ਮੰਮੀ ਦੀ ਪਲੇਟ 'ਚ ਅਤੇ ਮੇਰੀ ਪਲੇਟ 'ਚ, ਅਸੀਂ ਦੋ ਜਣੇ ਸੀਗੇ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਵੈਸੇ ਬਹੁਤ ਵਧੀਆ ਬਣੀ ਸੀ। ਮੈਂ ਇਹ ਨਹੀਂ ਕਹਿੰਦੀ ਮੈਗੀ ਨਹੀਂ, ਬਹੁਤ ਬਹੁਤ ਜ਼ਿਆਦਾ ਟੇਸਟੀ ਬਣੀ ਸੀ, ਪਰ ਛੋਟੇ ਪਾਊਚ ਵਾਲੀ ਮੈਂ ਕਹਿੰਦੀ ਹਾਂ ਨਹੀਂ ਯੂਜ਼ ਕਰਨੀ ਚਾਹੀਦੀ, ਹੈ ਨਾ। ਮੈਂ ਸਭ ਨੂੰ ਇਹੀ ਗਾਈਡ ਕਰੂੰਗੀ ਤਾਂ ਤੁਸੀਂ ਅੱਗੇ ਤੋਂ ਆਪਣੇ ਵੱਡੇ ਪਾਊਚ ਯੂਜ਼ ਕਰੋ, ਜਿਹਦੇ ਕਰਕੇ ਮੈਗੀ ਵੀ ਵਿੱਚੋਂ ਬੈਸਟ ਨਿਕਲੂਗੀ। ਤਾਂ ਪਈਆਂ ਹੋ ਪਈ ਹੋਈ ਸੀ ਮੈਗੀ, ਮੈਂ ਬਣਾ ਲਈ, ਪਰ ਬਹੁਤ ਵਧੀਆ ਬਣੀ ਸੀਗੀ, ਹੈ ਨਾ। ਚੀਜ਼ ਉਹੀ ਹੁੰਦੀ ਆ, ਪਰ ਉਹਦੇ ਵਿੱਚ ਜਿਵੇਂ ਕਹਿੰਦੇ ਘੱਟ ਹੁੰਦੀ ਆ, ਉਹਦੇ ਵਿੱਚ ਜ਼ਿਆਦਾ ਹੁੰਦੀ ਆ। ਜਿਹੜੀ ਚੀਜ਼ ਥੋੜ੍ਹੀ ਜਿਹੀ ਆਪਾਂ ਕਹਿ ਸਕਦੇ ਹਾਂ ਕਿ ਵੱਡੇ ਪਾਊਚ ਵਿੱਚੋਂ ਬਹੁਤ ਬੈਸਟ ਨਿਕਲਦੀ ਹੈ, ਵੀ ਆਪਾਂ ਉਬਾਲਦੇ ਹਾਂ ਨਾ, ਇੱਕ ਨਿਊਡਲ ਟਾਈਪ ਤਰ੍ਹਾਂ ਹੁੰਦੀ ਹੈ। ਤਾਂ ਮੈਂ ਇੱਥੇ ਛੋਟੇ ਪਾਊਚ ਯੂਜ਼ ਕੀਤੇ ਸੀ, ਜਿਹਦੇ ਕਰਕੇ ਫੁੱਲ ਤੁਸੀਂ ਦੇਖ ਸਕਦੇ ਹੋ ਮੈਗੀ, ਪਰ ਬਹੁਤ ਇੰਨੀ ਸਵਾਦ ਬਣੀ ਸੀ ਨਾ, ਮੰਮੀ ਵੀ ਬੋਲਦੇ ਰਹਿ ਗਏ। ਮੰਮੀ ਕਹਿੰਦੇ ਤੂੰ ਮਸਾਲਾ ਨਹੀਂ ਪਾਇਆ? ਮੈਂ ਕਿਹਾ ਮੈਂ ਕਿਹਾ ਨਹੀਂ ਪਾਇਆ। ਮੰਮੀ ਕਹਿੰਦੇ ਇਹ ਤਾਂ ਹੋ ਹੀ ਨਹੀਂ ਸਕਦਾ ਗਾ। ਸੋ ਇੱਧਰ ਆਪਾਂ ਕਹਿੰਦੇ ਕੂਲਰ ਚਲਾਇਆ ਸੀਗਾ ਅਤੇ ਉਸ ਤੋਂ ਬਾਅਦ ਆਪਾਂ ਟੇਸਟ ਕਰਾਂਗੇ, ਦੇਖਦੇ ਹਾਂ ਕਿੱਦਾਂ ਦੀ ਬਣਦੀ ਹੈ। ਪਰ ਰਿਐਲਿਟੀ ਹੈ ਕਿ ਬਹੁਤ ਜ਼ਿਆਦਾ ਜੰਮੀ ਬਣੀ ਸੀਗੀ। ਅਤੇ ਮਿਲਦੇ ਤੁਹਾਨੂੰ, ਜੇਕਰ ਮੇਰਾ ਵਲੋਗ ਵਧੀਆ ਲੱਗਾ ਹੋਵੇ ਤਾਂ ਦੇਖੋ, ਮੈਂ ਆਪਣੇ ਵਲੋਗ ਦੇ ਵਿੱਚ ਜੋ ਚੀਜ਼ ਰਿਐਲਿਟੀ ਹੈ ਨਾ, ਮੈਂ ਉਹ ਹੀ ਦੱਸਿਆ ਕਰੂੰਗੀ ਵੀ ਛੋਟੇ ਪਾਊਚ ਪਲੀਜ਼ ਯੂਜ਼ ਨਾ ਕਰਿਓ। ਮੈਂ ਕੀਤੀ ਪਰ ਬਹੁਤ ਵਧੀਆ ਬਣੀ ਸੀ, ਹੈ ਨਾ। ਸੋ ਤੁਹਾਨੂੰ ਮਿਲਦੇ ਹਾਂ ਨੈਕਸਟ ਵਲੋਗ ਵਿੱਚ। ਜਿਹੜੇ ਨਵੇਂ ਚੈਨਲ ਕਰੋ ਸਬਸਕ੍ਰਾਈਬ।